ਸਤਿ ਸ਼੍ਰੀ ਅਕਾਲ, ਟੌਪ 10 ਖਬਰਾਂ ਵਿੱਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੇ ਦਿਨ ਦੀਆਂ 10 ਵੱਡੀਆਂ ਖਬਰਾਂ ਤੇ। ਸੰਘਣੀ ਧੁੰਦ ਦੀ ਚਾਦਰ ਹੇਠ ਲੁਕੇ ਪੰਜਾਬ ਦੇ ਕਈ ਜ਼ਿਲ੍ਹੇ, ਮੌਸਮ ਵਿਭਾਗ ਵੱਲੋਂ ਯੈਲੋ ਅਲਰਟ। ਪੂਰਾ ਹਫ਼ਤਾ ਰਹੇਗੀ ਸੰਘਣੀ ਧੁੰਦ, ਹਵਾਈ ਸਫ਼ਰ ਤੇ ਲੱਗੀ ਬ੍ਰੇਕ। ਸੂਬੇ ਦਾ ਔਸਤ ਤਾਪਮਾਨ 1.1 ਡਿਗਰੀ ਗਿਰਿਆ। ਪੰਜ ਸਿੰਘ ਸਾਹਿਬਾਨ ਦੀ ਹੋਈ ਇਕੱਤਰਤਾ, ਪਾਰਕਾਂ ਤੇ ਹੋਟਲਾਂ ਵਿੱਚ ਨਹੀਂ ਹੋਣਗੇ ਆਨੰਦ ਕਾਰਜ, ਅਕਾਲ ਤਖਤ ਸਾਹਿਬ ਦਾ ਹੁਕਮ ਮੁੜ ਦੁਹਰਾਇਆ। ਸਿੱਖ ਗੁਰੂਆਂ ਤੇ ਨਹੀਂ ਬਣਨਗੀਆਂ ਐਨੀਮੇਸ਼ਨ ਫਿਲਮਾਂ। 328 ਲਾਪਤਾ ਸਰੂਪਾਂ ਦੇ ਮਾਮਲੇ ਵਿੱਚ ਸਰਕਾਰ ਦੀ ਦਖਲ ਅੰਦਾਜ਼ੀ ਦਾ ਕੀਤਾ ਵਿਰੋਧ। ਰੋਪੜ ਵਿੱਚ ਵਿਸਫੋਟਕ ਵਾਲਾ ਚੋਗਾ ਪਾ ਕੇ ਸਾਂਭਰ ਹਿਰਨ ਨੂੰ ਮਾਰਨ ਵਾਲਾ ਸ਼ਿਕਾਰੀ ਗ੍ਰਿਫਤਾਰ, ਜੰਗਲੀ ਜੀਵ ਵਿਭਾਗ ਦੇ ਅਧਿਕਾਰੀਆਂ ਨੇ ਕੀਤੀ ਕਾਰਵਾਈ। ਵਿਸਫੋਟਕਾਂ ਨਾਲ ਭਰੀ ਕਣਕ ਦੀ ਟਿੱਕੀ ਖਾਣ ਨਾਲ ਮਾਰਿਆ ਗਿਆ ਸੀ ਹਿਰਨ। ਮੁਲਜ਼ਮ ਓਮ ਪ੍ਰਕਾਸ਼ ਨੂੰ ਨੰਗਲ ਇਲਾਕੇ ਤੋਂ ਗੁਪਤ ਸੂਚਨਾ ਤੇ ਕੀਤਾ ਕਾਬੂ, ਵੱਡਾ ਸ਼ਿਕਾਰੀ ਨੈਟਵਰਕ ਹੋਣ ਦਾ ਖਦਸ਼ਾ। ਸੀਐਮ bhagwant mann ਨੇ ਬੀਤੇ ਦਿਨ ਕੀਤੀ ਪੁਲਿਸ ਦੇ ਸੀਨੀਅਰ ਅਧਿਕਾਰੀਆਂ ਨਾਲ ਮੀਟਿੰਗ, ਨਸ਼ਿਆਂ ਤੇ ਗੈਂਗਸਟਰਾਂ ਵਿਰੁੱਧ ਕਾਰਵਾਈ ਕਰਨ ਲਈ ਦਿੱਤੀ ਖੁੱਲ੍ਹੀ ਛੁੱਟੀ। 3.5 ਸਾਲਾਂ ਦੌਰਾਨ ਨਸ਼ੇ ਦੇ 63,053 ਕੇਸ ਕੀਤੇ ਗਏ ਦਰਜ, 85,418 ਨਸ਼ਾ ਤਸਕਰ ਕੀਤੇ ਗਏ ਗ੍ਰਿਫਤਾਰ। ਦੁਰਾਹਾ ਨੇੜਲੇ ਪਿੰਡ ਅਜਨੌਦ ਵਿੱਚ ਵਾਪਰਿਆ ਸੜਕ ਹਾਦਸਾ, ਹਾਈਵੇ ਤੇ ਧੁੰਦ ਕਾਰਨ ਕਈ ਵਾਹਨ ਆਪਸ ਵਿੱਚ ਟਕਰਾਏ, ਇੱਕ ਵਿਅਕਤੀ ਦੀ ਮੌਤ, 5 ਜਣੇ ਹੋਏ ਜ਼ਖਮੀ। ਹਾਦਸੇ ਦੌਰਾਨ ਸਿਲੰਡਰਾਂ ਦੇ ਲੱਦੇ ਟਰੱਕ ਵਿੱਚ ਅੱਗ ਲੱਗਣ ਤੋਂ ਰਿਹਾ ਬਚਾਅ। ਖੰਨਾ ਪੁਲਿਸ ਨੇ ਕੀਤਾ ਐਨਕਾਊਂਟਰ, ਦੋਰਾਹਾ ਦੇ ਇਲਾਕੇ ਵਿੱਚ ਪੈਰ ਵਿੱਚ ਗੋਲੀ ਮਾਰ ਕੇ ਬਦਮਾਸ਼ ਇੰਦਰਜੀਤ ਸਿੰਘ ਬੂਈ ਨੂੰ ਕੀਤਾ ਗ੍ਰਿਫਤਾਰ। ਪੰਚਾਇਤ ਮੈਂਬਰ ਨੂੰ ਗੋਲੀ ਮਾਰਨ ਦੇ ਮਾਮਲੇ ਵਿੱਚ ਲੋੜੀਂਦਾ ਸੀ ਬਦਮਾਸ਼, ਪੁਲਿਸ ਉੱਤੇ ਬਦਮਾਸ਼ ਨੇ ਪਹਿਲਾਂ ਚਲਾਈਆਂ ਸੀ ਗੋਲੀਆਂ। ਬਿਹਾਰ ਦੇ ਵਿੱਚ ਵੱਡਾ ਰੇਲ ਹਾਦਸਾ, ਮਾਲ ਗੱਡੀ ਦੇ 8 ਡੱਬੇ ਲੀਹੋਂ ਉਤਰੇ। ਜਮੂਈ ਜ਼ਿਲ੍ਹੇ ਵਿੱਚ ਹਾਵੜਾ ਪਟਨਾ ਦਿੱਲੀ ਰੂਟ ਤੇ ਰੇਲ ਸੇਵਾਵਾਂ ਪ੍ਰਭਾਵਿਤ, ਕਿਸੇ ਜਾਨੀ ਨੁਕਸਾਨ ਦੀ ਖਬਰ ਨਹੀਂ। ਸੁੱਖਣਵਾਲਾ ਗੁਰਵਿੰਦਰ ਸਿੰਘ ਕਤਲ ਕੇਸ ਵਿੱਚ ਵੱਡਾ ਫੈਸਲਾ, ਕਾਤਲ ਰੁਪਿੰਦਰ ਕੌਰ ਦੀ ਸਹੇਲੀ ਵੀਰ ਇੰਦਰ ਕੌਰ ਨੂੰ ਮਿਲੀ ਜ਼ਮਾਨਤ। ਫਾਈਨਲ ਪ੍ਰੀਖਿਆ ਦੇਣ ਲਈ ਜ਼ਮਾਨਤ ਅਰਜ਼ੀ ਹੋਈ ਮਨਜ਼ੂਰ, ਅਦਾਲਤ ਨੇ ਸ਼ਰਤਾਂ ਤਹਿਤ ਦਿੱਤੀ ਇਜਾਜ਼ਤ। 2 ਲੱਖ ਰੁਪਏ ਦਾ ਪਰਸਨਲ ਬਾਂਡ ਭਰਨ ਦੇ ਵੀ ਦਿੱਤੇ ਹੁਕਮ। ਪਣਡੁੱਬੀ INS Vagsheer ਤੇ ਸਵਾਰ ਹੋਏ ਪ੍ਰੈਜ਼ੀਡੈਂਟ ਦ੍ਰੌਪਦੀ ਮੁਰਮੂ, ਪਣਡੁੱਬੀ ਵਿੱਚ ਸਵਾਰ ਹੋਣ ਵਾਲੇ ਦੂਜੇ ਰਾਸ਼ਟਰਪਤੀ ਬਣੇ। ਇਸ ਤੋਂ ਪਹਿਲਾਂ ਰਾਸ਼ਟਰਪਤੀ ਅਬਦੁਲ ਕਲਾਮ ਨੇ ਪਣਡੁੱਬੀ ਦਾ ਕੀਤਾ ਸੀ ਸਫ਼ਰ। ਤਜ਼ਾਕਿਸਤਾਨ ਵਿੱਚ ਲੱਗੇ ਭੂਚਾਲ ਦੇ ਝਟਕੇ, ਰਿਕਟਰ ਸਕੇਲ ਤੇ 4.1 ਦੀ ਤੀਬਰਤਾ ਕੀਤੀ ਗਈ ਦਰਜ। ਹੁਣ ਤੱਕ ਨੁਕਸਾਨ ਦੀ ਕੋਈ ਰਿਪੋਰਟ ਪ੍ਰਾਪਤ ਨਹੀਂ ਹੋਈ। ਇਹ ਸਨ ਅੱਜ ਦੀਆਂ 10 ਵੱਡੀਆਂ ਖਬਰਾਂ। ਦੇਸ਼ ਦੁਨੀਆ ਦੀਆਂ ਤਮਾਮ ਤਾਜ਼ਾ ਤਰੀਨ ਖਬਰਾਂ ਲੈ ਕੇ ਜਲਦ ਹਾਜ਼ਰ ਹੋਵਾਂਗੇ। ਧੰਨਵਾਦ।